ਆਪਾਂ ਹਰ ਰੋਜ਼ ਤੁਹਾਡੇ ਨਾਲ ਲੋਕ ਸਭਾ ਚੋਣਾਂ ਦੇ ਉੱਤੇ ਗੱਲ ਕਰਦੇ ਹਾਂ ਤੇ ਅੱਜ ਜੀ ਸ਼ੁਰੂਆਤ ਹੋ ਗਈ ਹੈ। ਅੱਜ ਪਹਿਲਾ ਗੇੜ ਹੈ ਲੋਕ ਸਭਾ ਚੋਣਾਂ ਦਾ ਭਾਰਤ ਦੇ ਅੰਦਰ 19 ਅਪ੍ਰੈਲ ਵਾਲੇ ਦਿਨ। ਸੋ 102 ਸੀਟਾਂ ਤੇ ਅੱਜ ਜਿਹੜੀ ਆ ਪਹਿਲੇ ਫੇਜ਼ ਦੇ ਵਿੱਚ VOTING ਹੋਣੀ ਆ ਜੀ। 1000 ਤੇ 625 ਉਮੀਦਵਾਰ ਨੇ ਇਹਨਾਂ ਚੋਣਾਂ ਦੇ ਵਿੱਚ ਤੇ ਇਹਦੇ ਵਿੱਚ 16.6 ਕਰੋੜ ਜਿਹੜੇ ਵੋਟਰਸ ਨੇ ਇਹਨਾਂ 102 ਸੀਟਾਂ ਦੇ ਉੱਤੇ, ਜਿਨ੍ਹਾਂ ਦੇ ਵਿੱਚੋਂ 8.4 ਕਰੋੜ ਮੇਲ ਨੇ, 8.23 ਕਰੋੜ ਜਿਹੜੇ ਆ ਫੀਮੇਲ ਨੇ। ਸੋ 11,371 ਜਿਹੜੇ ਟਰਾਂਸਜੈਂਡਰਸ ਨੇ। ਸੋ ਇਹ ਇਹਨਾਂ ਦੇ ਵਿੱਚ ਜਿਹੜੀ ਆ ਜਿਨ੍ਹਾਂ ਨੇ ਪਹਿਲੀ ਵਾਰ ਅੱਜ ਵੋਟ ਕਰਨੀ ਆ, ਉਹਨਾਂ ਦੀ ਗਿਣਤੀ ਆ ਫਸਟ ਟਾਈਮ ਵੋਟਰਸ ਦੀ 35 ਲੱਖ। ਇੰਡੀਅਨ ਐਕਸਪ੍ਰੈਸ ਦੀ ਇਹ ਰਿਪੋਰਟ ਹੈ। 2019 ਦਾ ਜੇਕਰ ਆਪਾਂ ਵੋਟ ਸ਼ੇਅਰ ਦੇਖੀਏ, ਜਿੱਥੇ ਅੱਜ VOTING ਹੋ ਰਹੀ ਹੈ, ਉੱਥੇ BJP ਦਾ ਵੋਟ ਸ਼ੇਅਰ 2019 ਦੇ ਵਿੱਚ 28.76 ਸੀਗਾ ਤੇ congress ਦਾ 20.51% ਸੀਗਾ। ਅੱਜ ਜਿਹੜੀਆਂ ਤਾਮਿਲਨਾਡੂ ਦੇ ਅੰਦਰ 39 ਜਿਹੜੀਆਂ ਸੀਟਾਂ ਦੇ ਉੱਤੇ VOTING ਹੋਣ ਜਾ ਰਹੀ ਹੈ ਜੀ ਤੇ ਉੱਤਰਾਖੰਡ ਦੇ ਅੰਦਰ 5 ਸੀਟਾਂ ਤੇ, ਤੇ ਯੂਨੀਅਨ ਟੈਰੀਟਰੀਜ਼ ਦੇ ਅੰਦਰ ਵੀ ਜਿਹੜੀਆਂ VOTING ਹੋਣੀ ਹੈ। ਇਸੇ ਤਰੀਕੇ ਨਾਲ ਅੱਜ ਅਰੁਣਾਚਲ ਪ੍ਰਦੇਸ਼ ਦੇ ਵਿੱਚ ਵੀ ਜਿਹੜੀ ਆ VOTING ਹੋਣ ਜਾ ਰਹੀ ਹੈ ਤੇ ਇਹਦੇ ਨਾਲ ਨਾਲ ਜੇਕਰ ਆਪਾਂ ਦੇਖੀਏ ਤਾਂ ਜਿਹੜਾ ਸਿੱਕਮ ਦੇ ਅੰਦਰ ਵੀ ਅੱਜ VOTING ਹੋਣੀ ਹੈ। ਸੋ ਅੱਜ ਤੋਂ ਸ਼ੁਰੂਆਤ ਹੋ ਗਈ ਹੈ ਜੀ ਜਿਹੜਾ VOTING ਦੀ। ਸੋ ਯੂਨੀਅਨ ਟੈਰੀਟਰੀਜ਼ ਦੇ ਵਿੱਚ ਵੀ ਤੇ ਜਿਹੜਾ ਸਟੇਟਸ ਦੇ ਵਿੱਚ ਵੀ ਜਿਹੜੀਆਂ ਅੱਜ ਚੋਣਾਂ ਹੋਣ ਜਾ ਰਹੀਆਂ ਨੇ, ਕੁੱਲ 102 ਸੀਟਾਂ ਤੇ ਜਿਹੜੀ ਅੱਜ VOTING ਹੋਣੀ ਹੈ। ਸੋ ਇਹ ਬਾਕੀ ਚੋਣਾਂ ਨਾਲ ਜੁੜੇ ਹੋਰ ਬਹੁਤ ਸਾਰੇ ਮਸਲਿਆਂ ਤੇ ਆਉਣੇ ਆ ਜੀ, ਪਰ ਸਭ ਤੋਂ ਪਹਿਲਾਂ ਜਿਵੇਂ ਆਪਾਂ ਹਮੇਸ਼ਾ ਤੁਹਾਨੂੰ ਇੱਕ ਬੇਨਤੀ ਕਰੀਦੀ ਹੈ ਕਿ ਜੇਕਰ ਤੁਸੀਂ YouTube ਤੋਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਆਪਾਂ ਲਗਾਤਾਰ ਚਾਹੇ ਅੰਤਰਰਾਸ਼ਟਰੀ ਮਸਲੇ ਹੋਣ, ਚਾਹੇ ਪੰਜਾਬ ਤੇ ਭਾਰਤ ਦੇ ਨਾਲ ਜੁੜੀ ਸਿਆਸਤ ਦੇ ਜਿਹੜੇ ਮਸਲੇ ਹੋਣ, ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਚੰਗਾ ਲੱਗਦਾ ਹੋਵੇਗਾ ਤੇ ਜੇਕਰ ਤੁਹਾਨੂੰ ਚੰਗਾ ਲੱਗਦਾ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਫੋਲੋ ਜ਼ਰੂਰ ਕਰਨਾ। ਸੋ ਆਪਾਂ ਜਿਹੜਾ ਕੁਝ ਕੁ ਮਸਲਿਆਂ ਤੇ ਗੱਲ ਕਰਨੀ ਆ। ਇੱਕ ਤਾਂ ਜਿਹੜਾ maryam nawaz ਸ਼ਰੀਫ ਸਾਹਿਬਾ ਜਿਹੜੇ ਆ ਉਹ ਕਰਤਾਰਪੁਰ ਸਾਹਿਬ ਪਹੁੰਚੇ ਆ ਤੇ ਉਹਨਾਂ ਨੇ ਜਿਹੜਾ ਕਾਫੀ ਚੰਗਾ ਉਹਨਾਂ ਦਾ ਉੱਥੇ ਉਹਨਾਂ ਦੀ ਗੱਲਬਾਤ ਰਹੀ ਹੈ। ਜਦੋਂ ਆਪਾਂ ਪੰਜਾਬ ਦੀ ਪੋਲਿਟਿਕਸ ਨੂੰ ਦੇਖਦੇ ਹਾਂ ਤਾਂ ਜਿਹੜੇ ਸ਼ਰੀਫਸ ਨੇ ਜਾਂ ਜਿਹੜੀ ਪਾਕਿਸਤਾਨ ਤੇ ਇੰਡੀਆ ਦੀ ਪੋਲਿਟਿਕਸ ਹੈ, ਜਿਹੜਾ ਸ਼ਰੀਫ ਪਰਿਵਾਰ ਆ ਜਾਂ ਜਿਹੜੀ PMLN Pakistan ਮੁਸਲਿਮ ਲੀਗ ਨੂਨ ਦੀ ਸਿਆਸਤ ਹੈ, ਉਹ ਹਮੇਸ਼ਾ ਇੰਡੀਆ ਦੇ ਨਾਲ ਚੰਗੇ ਸਬੰਧਾਂ ਦੀ ਰਹੀ ਹੈ ਜਾਂ ਪੰਜਾਬ ਦੇ ਨਾਲ ਖਾਸ ਕਰਕੇ, ਕਿਉਂਕਿ ਆਪਣੇ ਇੱਧਰ ਮੈਂ ਹਮੇਸ਼ਾ ਜਾਂ ਲਾਹੌਰ ਵਾਲਾ ਪੰਜਾਬ ਕਹਿੰਦਾ ਹੁੰਦਾ ਜਾਂ ਅੰਮ੍ਰਿਤਸਰ ਵਾਲਾ ਪੰਜਾਬ ਕਹਿੰਦਾ ਹੁੰਦਾ। ਸੋ ਅੰਮ੍ਰਿਤਸਰ ਵਾਲੇ ਪੰਜਾਬ ਦੇ ਵਿੱਚ ਉਹਨਾਂ ਦਾ ਕਿਉਂਕਿ ਜਾਤੀ ਉਮਰਾ ਉਹਨਾਂ ਦਾ ਪਿੰਡ ਹੈ ਜਿਹੜਾ ਨਵਾਜ਼ ਸ਼ਰੀਫ ਸਾਹਿਬ ਦਾ, ਸੋ ਇੱਥੋਂ ਹੀ ਉਹਨਾਂ ਦੇ ਜਿਹੜੇ ਬਜ਼ੁਰਗ ਆ ਉਹ ਉੱਠ ਕੇ ਗਏ ਸੀ ਤੇ ਉਹਨਾਂ ਨੇ ਆਪਣੇ ਉੱਥੇ ਲਾਹੌਰ ਦੇ ਵਿੱਚ ਜਿਹੜਾ ਘਰ ਦਾ ਨਾਮ ਵੀ ਜਿਹੜਾ ਉਹਨਾਂ ਨੂੰ ਜਾਤੀ ਉਮਰਾ ਹੀ ਕਿਹਾ ਜਾਂਦਾ। ਸੋ ਉਹਨਾਂ ਦਾ ਬਹੁਤ ਪਿਆਰ ਹੈ ਜੀ। ਹਮੇਸ਼ਾ ਨਵਾਜ਼ ਸ਼ਰੀਫ ਸਾਹਿਬ ਜਾਂ ਉਹਨਾਂ ਦੀ ਪਾਰਟੀ ਦਾ ਰਿਹਾ ਕਿ ਅਸੀਂ ਭਾਰਤ ਦੇ ਨਾਲ ਚੰਗੇ ਸੰਬੰਧ ਰੱਖਣੇ ਆ। ਸੋ ਜਿਹੜੀ maryam nawaz ਸ਼ਰੀਫ ਸਾਹਿਬ ਆ, ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਸੋ ਉਹ ਜਿਹੜਾ ਕਰਤਾਰਪੁਰ ਸਾਹਿਬ ਪਹੁੰਚੇ ਤਾਂ ਉਹਨਾਂ ਦੀਆਂ ਬੜੀਆਂ ਜਿਹੜੀਆਂ ਤਗੜੀਆਂ ਸਟੇਟਮੈਂਟਸ ਨੇ ਤੇ ਜਿਹੜਾ ਬਹੁਤ ਚੰਗੀ ਗੱਲ ਹੈ, ਚੰਗਾ ਜਿਹੜਾ ਇੱਕ ਤਾਂ ਪਹਿਲੀ ਵਾਰ, ਕਿਉਂਕਿ ਆਪਾਂ ਲਗਾਤਾਰ ਤੁਹਾਡੇ ਨਾਲ ਪਾਕਿਸਤਾਨ ਦੀ ਪੋਲਿਟਿਕਸ ਦੇ ਵੈਸੇ ਗੱਲ ਵੀ ਕਰਦੇ ਰਹਿੰਦੇ ਹਾਂ, ਤਾਂ ਪਾਕਿਸਤਾਨ ਦੀ ਪੋਲਿਟਿਕਸ ਨੂੰ ਮੈਨੂੰ ਦੇਖਦਿਆਂ ਨੂੰ ਵੀ ਕਾਫੀ ਸਮਾਂ ਹੋ ਗਿਆ। maryam nawaz Sharif ਸਾਹਿਬਾ ਨੂੰ ਐਜ਼ ਅ ਆਪੋਜੀਸ਼ਨ ਲੀਡਰ ਵੀ ਦੇਖਿਆ ਤੇ ਉਹਨਾਂ ਨੂੰ ਹਮੇਸ਼ਾ ਉਰਦੂ ਬੋਲਦਿਆਂ ਦੇਖਿਆ, ਤੇ ਅੱਜ ਪਹਿਲੀ ਵਾਰ ਉਹਨਾਂ ਨੂੰ ਪੰਜਾਬੀ ਬੋਲਦਿਆਂ ਸੁਣਿਆ ਤਾਂ ਬੜਾ ਚੰਗਾ ਲੱਗਾ ਕਿ ਉਹਨਾਂ ਨੇ ਕਿਹਾ ਕਿ ਮੈਂ ਵੀ ਠੇਠ ਪੰਜਾਬੀ ਹਾਂ। ਮੈਂ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿੱਦਾਂ ਇੰਡੀਅਨ ਪੰਜਾਬ ਵਾਲੇ ਜਿਹੜੇ ਸਾਡੇ ਭੈਣ ਭਰਾ ਪੰਜਾਬੀ ਬੋਲਦੇ ਨੇ ਨਾ ਫਖਰ ਨਾਲ, ਸਾਡੇ ਪਾਕਿਸਤਾਨ ਦੇ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਵੀ ਫਖਰ ਦੇ ਨਾਲ ਪੰਜਾਬੀ ਬੋਲਣੀ ਚਾਹੀਦੀ ਆ। ਫਿਰ ਉਹਨਾਂ ਨੇ ਜਿਹੜਾ ਇਹ ਦੇਖੋ, ਅਸੀਂ ਆਪਣਾ ਇੱਧਰ ਭਾਰਤ ਦੇ ਵਿੱਚ ਪੰਜਾਬ ਤੇ ਇਸ ਵਿਸ਼ੇ ਤੇ ਕਿੰਨੀ ਗੱਲ ਕਰਦੇ ਹਾਂ, ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਸਾਰਾ ਜਿਹੜਾ ਸਿਕਿਉਰਿਟੀ ਫੋਰਸਸ ਦੇਖਦੇ ਹਾਂ। maryam nawaz Sharif ਸਾਹਿਬਾ ਨੇ ਆਪਣੀ ਸਿਕਿਉਰਿਟੀ ਵਾਲਿਆਂ ਨੂੰ ਕਿਹਾ ਕਿ ਇਹ ਇਹਨਾਂ ਦਾ ਜਿਹੜਾ ਇਹਨਾਂ ਦਾ ਬਹੁਤ ਪਵਿੱਤਰ ਇਹਨਾਂ ਦੀ ਜਗ੍ਹਾ ਆ, ਸੋ ਇੱਥੇ ਤੁਸੀਂ ਸਿਕਿਉਰਿਟੀ ਦੇ ਲਈ ਜ਼ਿਆਦਾ ਰਕਸ ਨਾ ਕ੍ਰੀਏਟ ਕਰੋ, ਤੁਸੀਂ ਸਾਰਾ ਥੋੜ੍ਹਾ ਖਿਆਲ ਨਾਲ ਕਰਿਓ ਜੋ ਵੀ ਆਪਣਾ ਕਰਨਾ। ਓਬਵੀਅਸਲੀ ਚੀਫ ਮਿਨਿਸਟਰ ਨੇ ਉੱਥੇ ਦੇ, ਉਹਨਾਂ ਦੀ ਸੁਰੱਖਿਆ ਤਾਂ ਹੋਣੀ ਆ, ਪਰ ਉਹਨਾਂ ਨੇ ਤਾਕੀਦ ਕੀਤੀ ਆਪਣੀ ਜਿਹੜੀ ਆ ਸਿਕਿਉਰਿਟੀ ਫੋਰਸਸ ਨੂੰ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਮੈਂ ਕਣਕ ਦੀ ਕਟਾਈ ਕੀਤੀ ਆ ਤੇ ਪਹਿਲੀ ਵਾਰ ਕੀਤੀ ਆ, ਤੇ ਮੈਂ ਉਹਨਾਂ ਨੇ ਸਾਰੇ ਜਿੰਨੇ ਵੀ ਵਿਸਾਖੀ ਦੀਆਂ ਵੀ ਵਧਾਈਆਂ ਦਿੱਤੀਆਂ ਤੇ ਖੁਸ਼ਾਮਦੀਦ ਵੀ ਕਿਹਾ ਜਿੰਨੇ ਵੀ ਆਪਣੇ ਇੱਧਰੋਂ ਕਰਤਾਰਪੁਰ ਸਾਹਿਬ ਗਏ ਹੋਏ ਨੇ ਪੰਜਾਬ ਦੇ ਵਿੱਚੋਂ, ਭਾਰਤੀ ਪੰਜਾਬ ਦੇ ਵਿੱਚੋਂ। ਤੇ ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਵੱਸਦੇ ਹਾਂ ਤੇ ਪੰਜਾਬ ਸਾਡੇ ਦਿਲਾਂ ਦੇ ਵਿੱਚ ਵੱਸਦਾ ਹੈ। ਤੇ ਜਿਵੇਂ ਮੈਂ ਕਿਹਾ ਕਿ ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਆ ਪਾਕਿਸਤਾਨ ਵਾਲੇ ਪੰਜਾਬੀ ਆ, ਉਹਨਾਂ ਨੂੰ ਵੀ ਫਖਰ ਦੇ ਨਾਲ ਪੰਜਾਬੀ ਬੋਲਣੀ ਚਾਹੀਦੀ ਆ। ਵੈਸੇ ਬਹੁਤ ਵਧੀਆ ਤਰੀਕੇ ਨਾਲ ਪੰਜਾਬੀ ਇੱਥੇ ਜਿੰਨੇ ਵੀ ਖਾਸ ਕਰਕੇ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਹਾਂ ਤਾਂ ਬਹੁਤ ਚੰਗੇ ਸੰਬੰਧ ਨੇ ਜਿੰਨੇ ਵੀ ਆਪਣੇ ਭੈਣ ਭਰਾ ਨੇ ਉੱਧਰ ਵਾਲੇ, ਕਿਉਂਕਿ ਪੰਜਾਬ ਇੱਕ ਆਪਾਂ ਨੂੰ ਅਲੱਗ ਚੀਜ਼ ਹੈ, ਇੱਕ ਇਹਨਾਂ ਦੋਹਾਂ ਮੁਲਕਾਂ ਦੇ ਦਰਮਿਆਨ ਨਾ ਪੰਜਾਬ ਇੱਕ ਅਲੱਗ ਥਾਟ ਹੈ। ਪੰਜਾਬ ਦੀਆਂ ਹਰੇਕ ਸਾਰੀਆਂ ਚੀਜ਼ਾਂ ਜਿਹੜੀਆਂ ਵੱਖਰੀਆਂ ਨੇ ਤੇ ਜਿਹੜੇ ਦੋਹੇ ਪੰਜਾਬ ਹੈ ਇਹਨਾਂ ਦੀਆਂ ਇੱਕ ਦੂਜੇ ਨਾਲ ਮਿਲਦੀਆਂ ਨੇ। ਉਹ ਨਵਜੋਤ ਸਿੰਘ ਸਿੱਧੂ ਨੇ ਕਾਫੀ ਉਦੋਂ ਉਹਨਾਂ ਨੂੰ ਇਹ ਗੱਲ ਦਾ ਖਾਮਿਆਜਾ ਵੀ ਭੁਗਤਣਾ ਪੈ ਗਿਆ ਕਿ ਉਹ ਇੱਕ ਤਾਂ ਉਹਨਾਂ ਦੀ ਜੱਫੀ ਨੂੰ ਲੈ ਕੇ, ਬਾਕੀ ਕਰਤਾਰਪੁਰ ਸਾਹਿਬ corridor ਦੇ ਵਿੱਚ ਉਹਨਾਂ ਦਾ ਇੱਕ ਜਿਹੜਾ ਨਾਮ ਉਹ ਤਾਂ ਆਪਾਂ ਨੂੰ ਪਤਾ ਹੀ ਹੈ। ਪਰ ਸਿੱਧੂ ਸਾਹਿਬ ਨੇ ਉਦੋਂ ਇਹ ਗੱਲ ਕਹੀ ਸੀ ਕਿ ਜਦੋਂ ਮੈਂ ਇੰਡੀਆ ਦੇ ਸਾਊਥ ਦੇ ਵਿੱਚ ਜਾਂਦਾ ਤੇ ਮੈਨੂੰ ਉਨੀ ਅਪਣੱਤ ਮਹਿਸੂਸ ਨਹੀਂ ਹੁੰਦੀ ਜਿੰਨੀ ਮੈਂ ਜਦੋਂ ਪਾਕਿਸਤਾਨੀ ਪੰਜਾਬ ਦੇ ਵਿੱਚ ਆਉਣਾ ਤੇ ਮੈਨੂੰ ਅਪਣੱਤ ਮਹਿਸੂਸ ਹੁੰਦੀ ਆ। ਉਹਦੀ ਇੱਕ ਬੜੀ ਬੇਸਿਕ ਜਿਹੀ ਵਜ੍ਹਾ ਹੈ ਕਿ ਉਹਨਾਂ ਨੇ ਕਿਹਾ ਪਹਿਰਾਵਾ, ਖਾਣੇ ਪੀਣੇ, ਸਾਡਾ ਸਾਰਾ ਕੁਝ ਜਿਹੜਾ ਮਿਲਦਾ। ਸੋ maryam nawaz Sharif ਸਾਹਿਬਾ ਦਾ ਇਹ ਬਹੁਤ ਚੰਗੀ ਉਹਨਾਂ ਦੀ ਸਪੀਚ ਹੈ, ਤੁਸੀਂ ਵੀ ਟਾਈਮ ਕੱਢ ਕੇ ਜ਼ਰੂਰ ਸੁਣਨਾ। ਕਰਤਾਰਪੁਰ ਸਾਹਿਬ ਉਹ ਜਿਹੜਾ ਗਏ ਨੇ ਐਜ਼ ਅ ਫਸਟ ਟਾਈਮ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਬਣ ਕੇ। ਪੰਜਾਬ ਦੀ ਸਿਆਸਤ ਤੇ ਆਉਂਦੇ ਆ ਜੀ। ਇੱਕ ਤਾਂ ਜਿਹੜਾ ਸਾਡੇ ਜਦੋਂ ਆਪਣਾ ਸੋਸ਼ਲ ਮੀਡੀਆ ਦਾ ਟਾਈਮ ਸ਼ੁਰੂ ਹੋਇਆ, ਤੁਹਾਨੂੰ ਸਾਰਿਆਂ ਨੂੰ ਜਿੰਨਿਆਂ ਨੇ ਵੀ ਇਸ ਕੁ ਸਮਿਆਂ ਤੋਂ ਜ਼ਿਆਦਾ ਜੇਕਰ ਤੁਸੀਂ ਖਬਰਾਂ ਵਗੈਰਾ ਜਾਂ ਜਿਹੜੇ ਆਪਾਂ ਲੇਟ 90s ਦੇ ਜਾਂ ਲੇਟ 80s ਦੇ, ਅਰਲੀ 90s ਦੇ, ਲੇਟ 80s ਦੇ ਆਪਣਾ ਜਨਮ ਆ, ਸੋ ਆਪਾਂ ਨੂੰ ਜ਼ਿਆਦਾ ਜਿਹੜੀ ਆ ਸੋਸ਼ਲ ਮੀਡੀਆ ਤੋਂ ਪਤਾ ਲੱਗਣਾ ਸ਼ੁਰੂ ਹੋਇਆ ਕਿ ਪੰਜਾਬ ਦੀ ਪੋਲਿਟਿਕਸ ਕੀ ਰਹੀ ਆ, ਕੀ ਅਨੰਦਪੁਰ ਦਾ ਮਤਾ ਸੀ, ਕੀ ਚੰਡੀਗੜ੍ਹ ਵਾਲਾ ਮਸਲਾ ਸੀ, ਕੀ ਪੰਜਾਬ ਦੇ ਪਾਣੀਆਂ ਦੇ ਮਸਲੇ ਨੇ, 84 ਦੇ ਵਿੱਚ ਕੀ ਹੋਇਆ, ਸਾਨੂੰ ਬਹੁਤ ਕੁਝ ਪਤਾ ਲੱਗਾ। ਸੋ ਉਸ ਤੋਂ ਬਾਅਦ ਸਾਨੂੰ ਲੱਗਾ ਸੀ ਕਿ ਜਿਹੜੇ ਪੰਜਾਬ ਦੇ ਆਗੂ ਨੇ ਉਹ ਵੀ ਜਿਹੜਾ ਇਹਨਾਂ ਮਸਲਿਆਂ ਤੇ ਲਗਾਤਾਰ ਗੱਲ ਕਰਦੇ ਰਹਿਣਗੇ, ਪਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਹਮੇਸ਼ਾ ਇਹ ਦਾਅਵਾ ਕਰਦਾ ਕਿ ਦੇਖੋ ਜੀ ਬਾਕੀ ਪਾਰਟੀਆਂ ਤਾਂ ਦਿੱਲੀ ਤੋਂ ਪੁੱਛ ਕੇ ਚੱਲਦੀਆਂ ਨੇ ਤੇ ਇਹਨਾਂ ਨੇ ਥੋੜ੍ਹਾ ਪੰਜਾਬ ਦਾ ਭਲਾ ਸੋਚਣਾ, ਪਰ ਜਿਹੜੀ ਆ ਪਿਛਲੀਆਂ ਗੱਲਾਂ ਨਾ ਵੀ ਦੇਖੀਏ ਤਾਂ 10 ਸਾਲ ਵੀ ਜਿਹੜੀ ਇਹਨਾਂ ਦੀ ਵੀ ਸਰਕਾਰ ਰਹੀ ਹੈ, ਸਾਨੂੰ ਕੋਈ ਖਾਸ ਨਹੀਂ ਨਜ਼ਰ ਆਇਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਕੋਈ ਖਾਸ ਜਿਹੜਾ ਆਪਾਂ ਕਹੀਏ ਕਿ ਚੰਡੀਗੜ੍ਹ ਦੇ ਵਿਸ਼ੇ ਨੂੰ ਲੈ ਕੇ ਜਾਂ ਜਿਹੜਾ ਪੰਜਾਬ ਦੇ ਪਾਣੀਆਂ ਦੇ ਵਿਸ਼ੇ ਨੂੰ ਲੈ ਕੇ ਕੋਈ ਗੱਲਬਾਤ ਕੀਤੀ ਹੋਵੇ। ਸੋ ਹੁਣ ਇਹ ਆ 2 ਕੁ ਦਿਨ ਪਹਿਲਾਂ ਦੀ ਜਿਹੜੀ ਆ 17 ਅਪ੍ਰੈਲ ਦੀ ਇੱਕ ਟ੍ਰਿਬਿਊਨ ਦੀ ਜਿਹੜੀ ਰਿਪੋਰਟ ਸੀਗੀ, ਇਹਦੇ ਵਿੱਚ ਇਹਨਾਂ ਨੇ ਦੱਸਦੇ ਨੇ ਕਿ ਜੀ ਇਹ ਆਪਣੇ ਹਰਿਆਣਾ ਬਣਾਓ ਅਭਿਆਨ ਦੇ ਤਹਿਤ ਜਿਹੜਾ ਇੱਕ ਕਰਨਾਲ ਦੇ ਅੰਦਰ ਇੱਕ ਵਰਕਸ਼ਾਪ ਜਿਹੜੀ ਆ ਕੀਤੀ ਗਈ ਆ। ਇਹ ਫਾਰਮਰ ਡੈਪੂਟੀ ਸੈਕਟਰੀ ਨੇ ਗਵਰਨਮੈਂਟ ਆਫ ਇੰਡੀਆ ਤੇ ਮਹਿੰਦਰ ਸਿੰਘ ਚੌਰਾ, ਇਹਨਾਂ ਨੇ ਕਿਹਾ ਕਿ ਇਹ ਜਿਹੜਾ ਸਟੇਟ ਨੂੰ ਸ਼ੇਪ ਕਰਨ ਦੇ ਵਿੱਚ ਇੱਕ ਵੱਡਾ ਸਟੈਪ ਹੈ। ਇਹਨਾਂ ਦਾ ਕਹਿਣਾ ਕਿ ਜਿਹੜੀ ਆ ਸੈਪਰੇਟ ਕੈਪੀਟਲ ਹੋਣੀ ਚਾਹੀਦੀ ਆ ਸਾਡੀ ਤੇ ਨਾਲ ਹੀ ਸਾਡਾ ਜਿਹੜਾ ਸੈਪਰੇਟ ਹਾਈ ਕੋਰਟ ਹੋਣਾ ਚਾਹੀਦਾ। ਇਹ ਹਰਿਆਣੇ ਦੇ ਲੋਕ ਤਾਂ ਜਿਹੜੇ ਇਹਨਾਂ ਵਿਸ਼ਿਆਂ ਤੇ ਗੱਲ ਕਰਦੇ ਨੇ ਤੇ ਪੰਜਾਬ ਦੇ ਪਤਾ ਨਹੀਂ ਕਿਉਂ ਨਹੀਂ ਕਰਦੇ। ਜਾਂ ਫਿਰ ਉਹੀ ਸਰਦਾਰ hamir singh ਵਾਲੀ ਗੱਲ ਹੈ, ਉਹਨਾਂ ਨੇ ਕਿਹਾ ਕਿ ਸ਼ਾਇਦ ਇਹਨਾਂ ਨੂੰ ਪੰਜਾਬ ਦੇ ਪੋਲੀਟੀਸ਼ੀਅਨਸ ਨੂੰ ਲੱਗਦਾ ਵੀ ਵਧੀਆ ਚੰਡੀਗੜ੍ਹ ਇੱਕ ਕਿਲ੍ਹਾ ਜਿਹਾ ਬਣਿਆ ਆ, ਰਾਜਧਾਨੀ, ਬਾਕੀ ਸਾਰੇ ਜਿੰਨੇ ਵੀ ਧਰਨੇ ਪ੍ਰਦਰਸ਼ਨ ਹੁੰਦੇ ਆ ਉਹ ਚੰਡੀਗੜ੍ਹ ਦੀ ਪੁਲਿਸ ਬਾਹਰ ਹੀ ਰੋਕ ਦਿੰਦੀ ਆ ਉਹਨਾਂ ਨੂੰ। ਇਹਨਾਂ ਨੂੰ ਲੱਗਦਾ ਵੀ ਚਲੋ ਠੀਕ ਹੈ ਭਾਈ, ਤੁਸੀਂ ਬਾਹਰ ਆ ਕੇ ਰਾਮ ਰੌਲਾ ਪਾਈ ਜਾਓ ਆਪਣਾ, ਅਸੀਂ ਆਰਾਮ ਨਾਲ ਚੰਡੀਗੜ੍ਹ 'ਚ ਹੈਲੀਕਾਪਟਰ 'ਚ ਬੈਠੀ ਦਾ, ਚੰਡੀਗੜ੍ਹ 'ਚ ਆ ਵੜੀ ਦਾ ਤੇ ਚੰਡੀਗੜ੍ਹ ਤੋਂ ਨਿਕਲ ਕੇ ਜਾ ਕੇ ਪੰਜਾਬ ਦੇ ਵਿੱਚ ਆਪਣੀ ਸਿਆਸਤ ਚਮਕਾ ਆਈਦੀ ਆ। ਸੋ ਇਹ ਇਸ ਵਿਸ਼ੇ ਤੇ ਕਿਉਂ ਨਹੀਂ ਬੋਲਦੇ ਕਿ ਪੰਜਾਬ ਨੂੰ ਵੀ ਰਾਜਧਾਨੀ ਚਾਹੀਦੀ ਆ, ਪੰਜਾਬ ਦੇ ਵੀ ਪਾਣੀਆਂ ਦਾ ਮਸਲਾ ਹੈ ਜਾਂ ਪੰਜਾਬ ਦੀ ਜਿਹੜਾ ਬੋਲੀ ਦਾ ਮਸਲਾ ਹੈ ਜਾਂ ਜਿੰਨੇ ਵੀ ਇਸ ਨਾਲ ਇਸ ਤਰੀਕੇ ਦੇ ਜੁੜੇ ਹੋਏ ਜਿਹੜੇ ਇਸ਼ੂਜ਼ ਨੇ ਉਹਨਾਂ ਦੇ ਉੱਤੇ ਬਹੁਤ ਘੱਟ ਗੱਲ ਹੁੰਦੀ ਹੈ। ਤੇ ਉਹ ਜਿਹੜੀ ਆ ਉਧਰਲੇ ਪਾਸਿਓਂ ਜੇਕਰ ਹੁੰਦੀ ਹੈ ਤਾਂ ਅੱਗੇ ਇੱਕ ਵਾਰ ਸਰਵਉੱਚ ਅਦਾਲਤ ਦੇ ਵੱਲੋਂ ਵੀ ਇਸ ਤਰੀਕੇ ਦੀ ਗੱਲ ਉੱਥੇ ਜਦੋਂ ਜੰਮੂ ਕਸ਼ਮੀਰ ਦਾ ਮਸਲਾ ਚੱਲ ਰਿਹਾ ਸੀ ਤਾਂ ਉਹਨਾਂ ਨੇ ਵੀ ਇਸ ਗੱਲ ਦਾ ਜਿਹੜਾ ਰੈਫਰੈਂਸ ਦਿੱਤਾ ਸੀ ਕਿ ਦੇਖੋ ਤੁਸੀਂ ਗੱਲ ਕਰਦੇ ਆ ਕਿ ਅਸੀਂ ਦੁਬਾਰਾ ਯੂਟੀ ਨੂੰ ਸਟੇਟ ਬਣਾ ਦੇਵਾਂਗੇ ਜਾਂ ਉੱਥੇ ਚੋਣਾਂ ਨੂੰ ਲੈ ਕੇ ਜਿਹੜਾ ਧਾਰਾ 370 ਹਟਾਉਣ ਦਾ ਮਸਲਾ ਸੀ ਸੁਪਰੀਮ ਕੋਰਟ ਦੇ ਵਿੱਚ, ਤੇ ਉਹਨਾਂ ਨੇ ਕਿਹਾ ਕਿ ਉੱਥੇ ਪੰਜਾਬ ਦੇ ਵਿੱਚ ਤੁਸੀਂ ਉੱਥੇ ਚੰਡੀਗੜ੍ਹ ਨੂੰ ਯੂਟੀ ਬਣਾਇਆ ਸੀ ਤਾਂ ਉੱਥੇ ਦਾ ਹਜੇ ਤੱਕ ਮਸਲਾ ਹੱਲ ਨਹੀਂ ਕੀਤਾ, ਤੇ ਉਦੋਂ ਹੀ ਐਟਲੀਸਟ ਪੰਜਾਬ ਦੀਆਂ ਜਿਹੜੀਆਂ ਲੀਡਰਸ਼ਿਪ ਹੈ ਇਹ ਚਾਹੁੰਦੀ ਤੇ ਇਹਨੂੰ ਮਸਲਾ ਇਹਨੂੰ ਵੱਡਾ ਕਰ ਸਕਦੀ ਸੀ। ਨੈਰੇਟਿਵ ਸਿਰਜਣਾ ਹੁੰਦਾ ਨਾ ਤੁਸੀਂ ਵੋਟਾਂ ਦੇ ਵਿੱਚ ਜਾਂ ਕਿਸੇ ਵੀ ਗੱਲ ਤੇ ਕੋਈ ਨੈਰੇਟਿਵ ਸਿਰਜਣਾ ਹੁੰਦਾ ਕਿ ਆਹ ਸਾਡੀ ਸਿਆਸਤ ਹੈ, ਅਸੀਂ ਇਹਦੇ ਉੱਤੇ ਜਿਹੜੀ ਗੱਲ ਕਰਨੀ ਆ। ਜੇ ਤੁਸੀਂ ਗੱਲ ਹੀ ਨਾ ਕਰੋਗੇ ਤਾਂ ਲੋਕਾਂ ਨੂੰ ਆਪੇ ਹੌਲੀ ਹੌਲੀ ਭੁੱਲ ਜਾਣਾ। ਸੋ ਇਸ ਤਰੀਕੇ ਦੀਆਂ ਖੈਰ ਪੰਜਾਬ ਦੀਆਂ ਹੱਕੀ ਮੰਗਾਂ ਦੀਆਂ ਗੱਲਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਕਰਦੇ ਰਹਿੰਦੇ ਨੇ। ਸਰਦਾਰ ਸੁਖਪਾਲ ਸਿੰਘ ਖਹਿਰਾ ਇਸ ਵੇਲੇ ਸੰਗਰੂਰ ਦੀ ਚੋਣ ਲੜ ਰਹੇ ਨੇ। ਸੋ ਇੱਕ ਤਾਂ ਉਹਨਾਂ ਨੇ ਕਿਹਾ ਜਿਹੜਾ ਵੈਸੇ ਉਹਨਾਂ ਨੇ ਗੋਲਡੀ ਸਾਹਿਬ ਨੂੰ ਤਾਂ ਮਨਾ ਲਿਆ, ਉਹਨਾਂ ਦੇ ਨਾਲ ਹੀ ਬੈਠੇ ਮੈਂ ਜਿਹੜਾ ਦੇਖਿਆ ਜਿੱਥੇ ਉਹ ਪ੍ਰੈਸ ਨਾਲ ਵੀ ਉਹਨਾਂ ਦੀ ਗੱਲਬਾਤ ਇੱਕ ਦੋ ਚੈਨਲਸ ਤੇ ਮੈਂ ਦੇਖੀ ਆ, ਤੇ ਇੱਕ ਉਹਨਾਂ ਦੀ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ ਖਾਸ ਕਰਕੇ ਪੁੱਛਿਆ ਗਿਆ ਕਿ ਤੁਸੀਂ ਉਹਨਾਂ ਦੇ ਖਿਲਾਫ ਖੜੇ ਹੋ, ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਅਪਰੋਚ ਵੀ ਕੀਤਾ ਗਿਆ ਸੀ ਕਿ ਤੁਸੀਂ ਸਿੱਖ ਪੋਲਿਟਿਕਸ ਨੂੰ ਧੱਕਾ ਲੱਗੇਗਾ ਇਹਦੇ ਨਾਲ। ਤਾਂ ਉਹਨਾਂ ਨੇ ਫਿਰ ਕਿਹਾ ਕਿ ਸਰਦਾਰ ਮਾਨ ਦੀ ਪੋਲਿਟਿਕਸ ਜਿਹੜੀ ਆ ਉਹ ਇਕੱਲੇ ਮਾਨ ਸਾਹਿਬ ਦੀ ਆ, ਉਹਨਾਂ ਨੇ ਪਿਛਲੇ ਕਈ 7 ਇਲੈਕਸ਼ਨਾਂ ਲੜੀਆਂ, 5 ਉਹਦੇ ਵਿੱਚ ਹਾਰੇ ਨੇ ਤੇ ਜਿਹੜੇ 2 ਵਾਰੀ ਜਿੱਤੇ ਨੇ ਉਹ ਵੀ ਇੱਕ ਇਮੋਸ਼ਨਲ ਵੇਵ ਦੇ ਕਰਕੇ ਜਿੱਤੇ ਨੇ। ਤੇ ਦੂਸਰਾ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਮੇਰੇ ਖਿਲਾਫ ਤਾਂ ਭੁਲੱਥ ਤੋਂ ਜਦੋਂ ਮੈਂ ਖੜਦਾ ਤੇ ਸਰਦਾਰ ਮਾਨ ਦੀ ਪਾਰਟੀ ਦਾ ਹਮੇਸ਼ਾ ਕੋਈ ਨਾ ਇੱਕ ਉਮੀਦਵਾਰ ਖੜਦਾ, ਤੇ ਮੈਂ ਤਾਂ ਕਦੀ ਇਸ ਗੱਲ ਤੇ ਇਤਰਾਜ਼ ਨਹੀਂ ਕੀਤਾ, ਤੇ ਜੇਕਰ ਹੁਣ ਮੈਨੂੰ ਮੇਰੀ ਪਾਰਟੀ ਨੇ ਜਿਹੜੀ ਇਹ ਜ਼ਿੰਮੇਵਾਰੀ ਲਾਈ ਹੈ ਤੇ ਮੈਂ ਇਹਦੇ ਤੇ ਖਰਾ ਉਤਰਾਂਗਾ।
ਨਾਲ ਦੀ ਨਾਲ ਉਹਨਾਂ ਨੇ ਭਗਵੰਤ ਮਾਨ ਸਾਹਿਬ ਤੇ ਕਾਫੀ ਕਟਾਕਸ਼ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਇੱਦਾਂ ਕਰੋ, ਮੈਂ ਕਿਸੇ ਵੀ ਜਿਹੜਾ ਗੱਲ ਤੇ ਕੋਈ ਇਸ ਗੱਲ ਤੇ ਰੌਲਾ ਨਹੀਂ ਪਾਊਂਗਾ ਕਿ ਤੁਸੀਂ ਕੋਈ ਪੈਸੇ ਲਾਏ ਨੇ, ਕੋਈ ਸ਼ਰਾਬ ਵੰਡੀ ਆ, ਅਸੀਂ ਕੋਈ ਕੰਪਲੇਂਟ ਵੀ ਨਹੀਂ ਕਰਦੇ। ਭਗਵੰਤ ਮਾਨ ਸਾਹਿਬ ਇਹ ਕਹਿ ਦੇਣ ਕਿ ਜੇ ਮੈਂ ਹਾਰ ਗਿਆ ਤਾਂ ਮੈਂ ਮੁੱਖ ਮੰਤਰੀ ਤੋਂ ਅਸਤੀਫਾ ਦੇ ਦਊਂਗਾ। ਸੋ ਖੈਰ, ਇਸ ਤਰੀਕੇ ਦੇ ਦਾਅਵੇ ਵਾਅਦੇ ਜਾਂ ਇਸ ਤਰੀਕੇ ਦੇ ਜਿਹੜੇ ਚੈਲੰਜਸ ਵਗੈਰਾ ਪੋਲਿਟਿਕਸ ਦੇ ਵਿੱਚ ਆਮ ਚੱਲਦੇ ਨੇ। ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਹੁਣ ਇਹ ਸਿੱਧਾ ਸਿੱਧਾ ਉਹਨਾਂ ਨੇ ਵੀ ਕਹਿ ਦਿੱਤਾ ਕਿ ਮੀਤ ਹੇਅਰ ਦੀ ਨਹੀਂ ਗੱਲ ਜੀ, ਇਹ ਮੁਕਾਬਲਾ ਤਾਂ ਸਿੱਧਾ ਭਗਵੰਤ ਮਾਨ ਦੇ ਨਾਲ ਹੈ। ਆਮ ਆਦਮੀ ਪਾਰਟੀ ਦੀ ਸਿਆਸੀ ਰਾਜਧਾਨੀ ਸਮਝੀ ਜਾਂਦੀ ਹੈ ਸੰਗਰੂਰ, ਤੇ ਇੱਥੋਂ ਬਾਕੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਸੰਗਰੂਰ ਦੇ ਲੋਕ ਨੇ ਉਹ ਬਾਗੀ ਤਬੀਅਤ ਦੇ ਲੋਕ ਨੇ, ਉਹ ਹਮੇਸ਼ਾ ਜਿਹੜੀ ਸਰਕਾਰ ਹੁੰਦੀ ਆ ਪਿਛਲੇ ਕਈ ਦਹਾਕਿਆਂ ਤੋਂ ਲਗਾਤਾਰ ਉਹਦੇ ਉਲਟ ਭੁਗਤਦੇ ਨੇ। 3 ਮਹੀਨਿਆਂ ਦੀ ਸਰਕਾਰ ਸੀ ਆਮ ਆਦਮੀ ਪਾਰਟੀ ਦੀ ਤੇ ਉਹਨਾਂ ਨੇ ਦੇਖਿਆ ਕਿਹੜਾ ਉਮੀਦਵਾਰ ਜਿੱਤ ਸਕਦਾ, ਉਹਨਾਂ ਨੇ ਮਾਨ ਸਾਹਿਬ ਨੂੰ ਜਿਤਾ ਦਿੱਤਾ। ਤੇ ਹੁਣ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਨੇ ਬਹੁਤ ਸਾਰੇ ਲੋਕ, ਈਵਨ ਦੋ ਉਹਨਾਂ ਨੇ ਇਹ ਵੀ ਕਲੇਮ ਕੀਤਾ ਖਹਿਰਾ ਸਾਹਿਬ ਨੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵੋਲੰਟੀਅਰਸ ਨੇ ਉਹ ਵੀ ਜਿਹੜਾ ਮੈਨੂੰ ਕੰਟੈਕਟ ਕਰ ਰਹੇ ਨੇ, ਉਹ ਵੀ ਇਹਨਾਂ ਤੋਂ ਖਫਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਨੇ। ਅੱਛਾ, ਜਾਂਦੇ ਜਾਂਦੇ ਆਪਾਂ ਗੱਲ ਕਰੀਏ ਆਪਾਂ ਜਿਹੜਾ ਆਪਣੇ ਆਉਣ ਵਾਲੇ ਵੀਲੌਗ ਦੇ ਵਿੱਚ ਇੱਕ ਤਾਂ ਜਿਹੜੀਆਂ ਅੱਜ ਇਲੈਕਸ਼ਨਸ ਹੋ ਰਹੀਆਂ ਨੇ, ਇਹਦਾ ਤਾਂ ਕੀ ਵੋਟਰ ਟਰਨ ਆਊਟ ਰਿਹਾ ਜਾਂ ਕੀ ਸਥਿਤੀ ਸੀ ਪਹਿਲਾਂ, ਕੀ ਸੀ ਤੇ ਹੁਣ ਕੀ ਬਣ ਰਹੀ ਆ, ਇਹਦੇ ਤੇ ਗੱਲ ਕਰਾਂਗੇ। ਤੇ ਨਾਲ ਹੀ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਆਪਣਾ ਇਸ ਜਿਹੜਾ VVPAT ਨੂੰ ਲੈ ਕੇ ਜਾਂ ਜਿਹੜੀਆਂ ਇਲੈਕਟ੍ਰੋਨਿਕ VOTING machines ਨੇ, EVM ਹੈ, ਇਹਨਾਂ ਨੂੰ ਲੈ ਕੇ ਜਿਹੜਾ ਉਹਨਾਂ ਨੇ ਆਪਣਾ ਰਿਜ਼ਰਵ ਕੀਤਾ ਆਪਣਾ ਫੈਸਲਾ, ਉਹਦੇ ਤੇ ਗੱਲ ਕਰਾਂਗੇ। ਤੇ ਜੇਕਰ ਆਪਾਂ ਜਾਂਦੇ ਜਾਂਦੇ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਕੇਸ ਦੀ ਗੱਲ ਕਰੀਏ ਤਾਂ ਇਹ ਵੀ ਦੋਨਾਂ ਪਾਸਿਓਂ ਜਿਹੜੇ ਆ ਕਾਫੀ ਆਰਗੂਮੈਂਟਸ ਆ ਰਹੇ ਨੇ। ਅੱਛਾ, ਅਰਵਿੰਦ ਕੇਜਰੀਵਾਲ ਸਾਹਿਬ ਦੀ ਧਿਰ ਦਾ ਤਾਂ ਇਹ ਕਹਿਣਾ ਕਿ ਉਹਨਾਂ ਨੂੰ ਇਨਸੂਲਿਨ ਨਹੀਂ ਦਿੱਤੀ ਜਾ ਰਹੀ, ਇਨਸੂਲਿਨ ਜਿਹੜੀ ਆ ਕਿ ਉਹ ਡਾਇਬਟੀਜ਼ ਦੇ ਜਿਹੜੇ ਮਰੀਜ਼ ਨੇ, ਜਿਹੜੇ ਆਤਿਸ਼ੀ ਨੇ, ਆਤਿਸ਼ੀ ਉਹਨਾਂ ਦੇ ਮਿਨਿਸਟਰ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ, ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਇਹਨਾਂ ਨੂੰ ਇਹਨਾਂ ਦਾ ਸ਼ੂਗਰ ਲੈਵਲ ਜਿਹੜਾ ਵਧਿਆ ਹੋਇਆ ਤੇ ਇਹਨੂੰ ਇਨਸੂਲਿਨ ਇਹਨਾਂ ਨੂੰ ਨਹੀਂ ਦਿੱਤੀ ਜਾ ਰਹੀ ਤੇ ਇਹਨਾਂ ਦਾ ਜਿਹੜਾ ਬਲੱਡ ਸ਼ੂਗਰ ਲੈਵਲ ਆ ਉਹ 300 ਤੋਂ ਜ਼ਿਆਦਾ ਆ, ਅਬਵ 300 ਹੈ, ਇੰਡੀਅਨ ਐਕਸਪ੍ਰੈਸ ਦੀ ਜਿਹੜੀ ਰਿਪੋਰਟ ਹੈ। ਤੇ ਇਹਨਾਂ ਦਾ ਤਾਂ ਇਹ ਕਹਿਣਾ ਕਿ ਉਹ ਜਿਹੜਾ ED ਆ ਉਹ ਦਿੱਲੀ ਸਰਕਾਰ ਦੀ ਜਿਹੜੀ ਆ ਕਠਪੁਤਲੀ ਵਾਂਗ ਕੰਮ ਕਰ ਰਹੀ ਆ, ਇਹ ਅਲੈਜ ਕਰ ਰਹੀ ਆ ਆਮ ਆਦਮੀ ਪਾਰਟੀ, ਤੇ ਉਹਨਾਂ ਨੂੰ ਇਨਸੂਲਿਨ ਨਹੀਂ ਦਿੱਤੀ, ਕੇਜਰੀਵਾਲ ਨੂੰ ਮਾਰਨ ਦੀ ਕੋਸ਼ਿਸ਼ ਹੋ ਰਹੀ ਹੈ ਇਹ। ਸੋ ਇਹ ਦੋਸ਼ ਲਗਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਜਦਕਿ ਉੱਧਰੋਂ ED ਦੇ ਵੱਲੋਂ ਇਹ ਕਿਹਾ ਜਾ ਰਿਹਾ ਜੀ ਅਰਵਿੰਦ ਕੇਜਰੀਵਾਲ ਸਾਹਿਬ ਤਾਂ ਜਾਣ ਬੁੱਝ ਕੇ ਆਲੂ ਪੂਰੀ ਖਾਂਦੇ ਨੇ, ਅੰਬ ਖਾਂਦੇ ਨੇ ਤਾਂ ਕਿ ਉਹਨਾਂ ਦਾ ਜਿਹੜਾ ਇਹ ਸ਼ੂਗਰ ਵਾਲਾ ਮਸਲਾ ਬਣੇ ਤਾਂ ਉਹਨਾਂ ਨੂੰ ਜਿਹੜਾ ਇਹ ਤਿੱਬੀ ਬੁਨਿਆਦ ਦੇ ਉੱਤੇ, ਭਾਵ ਸਿਹਤ ਦੇ ਮਸਲਿਆਂ ਦੇ ਉੱਤੇ ਉਹਨੂੰ ਜ਼ਮਾਨਤ ਉਹਨਾਂ ਨੂੰ ਮਿਲ ਸਕੇ। ਸੋ ਇਹ ਹੁਣ ਦੋਨਾਂ ਪਾਸਿਓਂ ਜਿਹੜੇ ਜੀ ਵੱਖ-ਵੱਖ ਆਰਗੂਮੈਂਟਸ ਆ ਰਹੇ ਨੇ। ਉੱਧਰੋਂ ED ਕਹਿੰਦੀ ਆ ਕਿ ਇਹ ਤਾਂ ਜਾਣਬੁੱਝ ਕੇ ਆਪਣਾ ਸ਼ੂਗਰ ਲੈਵਲ ਵਧਾ ਰਹੇ ਨੇ ਕਿ ਇਹਨਾਂ ਨੂੰ ਜ਼ਮਾਨਤ ਮਿਲ ਜਾਵੇ, ਤੇ ਇਹ ਕਹਿੰਦੇ ਨੇ ਆਮ ਆਦਮੀ ਪਾਰਟੀ ਵਾਲਿਆਂ ਦਾ ਇਹ ਦਾਅਵਾ ਕਿ ਇਹਨਾਂ ਨੂੰ ਇਨਸੂਲਿਨ ਨਹੀਂ ਦਿੱਤੀ ਜਾ ਰਹੀ, ਇਹ ਤਾਂ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਹ ਜਿਹੜਾ ਜੀ ਲਗਾਤਾਰ ਇਹ ਮਸਲੇ ਚੱਲ ਰਹੇ ਨੇ ਤੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਤੇ ਭਾਰਤ ਦੀ ਪੋਲਿਟਿਕਸ ਦੇ ਵਿੱਚ ਬਹੁਤ ਕੁਝ ਹੋ ਰਿਹਾ। ਅੱਛਾ, ਜਾਂਦੇ ਜਾਂਦੇ ਈਰਾਨ ਤੇ ਇਜ਼ਰਾਈਲ ਦਾ ਮਸਲਾ ਆਪਾਂ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਹੁਣੇ ਕੁਝ ਸਮਾਂ ਪਹਿਲਾਂ ਦੀ ਰਿਪੋਰਟ ਆ ਕਿ ਇਹ ਜਿਹੜਾ USA ਤੇ ਕੁਝ ਆਫੀਸ਼ੀਅਲਸ ਨੇ ਇੱਕ ਉੱਥੇ ਦੇ ਜਿਹੜੇ ਮੀਡੀਆ ਪਲੇਟਫਾਰਮ ਨੂੰ ਇਹ ਗੱਲ ਦੀ ਜਾਣਕਾਰੀ ਦਿੱਤੀ ਆ ਕਿ ਈਰਾਨ ਦੇ ਇੱਕ ਕਿਸੇ ਹਿੱਸੇ ਦੇ ਉੱਤੇ ਅਟੈਕ ਹੋਇਆ। ਹਜੇ ਜਿਹੜੀਆਂ ਅਪੁਸ਼ਟ ਖਬਰਾਂ ਨੇ, ਸੋ ਇਹਦੇ ਬਾਬਤ ਕੋਈ ਪੁਖਤਗੀ ਜਦੋਂ ਹੁੰਦੀ ਆ ਆਪਾਂ ਆਉਣ ਵਾਲੇ ਵੀਲੌਗ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ TikTok ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।